ਮੇਰੇ ਪਹਿਲਾਂ ਫਾਦਰ ਦੀ ਡੈਥ ਹੋਈ, ਫਿਰ ਮਦਰ ਦੀ ਹੋਈ। ਤੋਂ ਬਾਅਦ ਮੈਂ ਕੀ ਕਹੀ ਦਾ ਮਹੀਨਾ ਬਾਹਰ ਰਹੀ ਹਾਂ। ਮੇਰੇ ਫਾਦਰ ਦੀ ਡੈਥ ਹੋਈ ਸੀ ਸਤਾਈ ਅਗਸਤ ਨੂੰ, ਸਤਾਈ ਸਤੰਬਰ ਨੂੰ, ਤੇ ਉੱਨੀ ਅਗਸਤ ਨੂੰ, ਉੱਨੀ ਸਤੰਬਰ ਨੂੰ ਮੇਰੇ ਮੰਮਾ ਦੀ ਡੈਥ ਹੋਈ। ਇੰਨੀ ਦੇਰ ਮੈਂ ਬਾਹਰ ਹੀ ਸੀ। ਮੈਂ ਆ ਬੁੱਧਵਾਰ ਲਾਸਟ ਪੱਚੀ ਤੱਕ, ਉਦੋਂ ਤੱਕ ਤਾਂ ਮੇਰੇ ਘਰ ਕੋਈ ਚੋਰ ਨਹੀਂ ਵੜਿਆ। ਜਦੋਂ ਮੈਂ ਸੋਨਾ ਲਿਆ ਕੇ ਰੱਖਿਆ, ਉਦੋਂ ਹੀ ਕੋਈ ਚੋਰ ਵੜਿਆ, ਕਿਉਂਕਿ ਦੋ ਤਿੰਨ ਦਿਨ ਤੋਂ ਜ਼ਿਆਦਾ ਮੇਰੇ ਗੋਲਡ ਨੂੰ ਆਏ ਨੂੰ ਵੀ ਨਹੀਂ ਹੋਇਆ ਕੁਛ। ਮੈਂ ਕੀ ਕਿਹਦਾ ਪਿੱਛੋਂ ਮੈਂ ਥੋੜ੍ਹੀ ਸਟ੍ਰੈਸ ਸੀ, ਮੈਨੂੰ ਮੈਂ ਡਿਪਰੈਸ਼ਨ ਦੀ ਪ੍ਰੋਬਲਮ ਹੋਈ ਪਈ ਸੀ ਅਤੇ ਮੈਂ ਅੰਦਰ ਮੈਡੀਸਨ ਖਾ ਕੇ ਸੁੱਤੀ ਪਈ ਸੀ ਤਿੰਨ ਦਿਨ ਦੀ। ਮੈਨੂੰ ਤੁਸੀਂ ਪੁੱਛਿਆ ਜਾ ਸਕਦਾ, ਜਿਹੜੇ ਡਾਕਟਰ ਨੰਨੂ ਆ ਜਾਂ ਡਾਕਟਰ ਆਸਥਾ, ਮੈਂ ਇਹਨਾਂ ਕੋਲ ਨੀਂਦ ਦੀਆਂ ਮੈਡੀਸਨ ਲੈ ਕੇ ਆਈਆਂ ਹੋਈਆਂ ਸੀ। ਮੈਨੂੰ ਬਹੁਤ ਜ਼ਿਆਦਾ ਡਿਪਰੈਸ਼ਨ ਦੀ ਪ੍ਰੋਬਲਮ ਹੈ ਵੀ ਮੈਨੂੰ ਮਤਲਬ ਬਹੁਤ ਜ਼ਿਆਦਾ ਪ੍ਰੋਬਲਮ ਫੀਲ ਹੋਇਆ। ਮੈਂ ਬਹੁਤ ਜ਼ਿਆਦਾ ਟੈਨਸ਼ਨ ਸਟ੍ਰੈਸ ਸੀ ਮੇਰੇ ਅਤੇ ਮੈਂ ਤੋਂ ਗੋਲਡ ਚਲੇ ਗਿਆ। ਜੋ ਗੱਲ ਸੱਚ ਹੈ, ਸੱਚ ਹੈ। ਅਸੀਂ ਸਾਨੂੰ ਮੈਨੂੰ ਉਹ ਕਹਿ ਰਿਹਾ ਵੀ ਤੁਸੀਂ ਆਪਣੇ ਕੋਲੋਂ, ਮੇਰੇ ਤੁਸੀਂ ਮੰਨੋ, ਮੈਨੂੰ ਦੇਖ ਕੇ ਲੱਗ ਰਿਹਾ ਵੀ ਮੈਂ ਕੋਈ ਕੀ ਕਹਿੰਦਾ ਦੋ ਦੋ ਨੰਬਰ ਦੀ ਲੇਡੀਜ਼ ਆ ਜਾਂ ਆਪਣਾ ਭਲਾ ਕਰਨ ਨੂੰ ਕੋਸ਼ਿਸ਼ ਕਰਨ ਨਹੀਂ। ਅਸੀਂ ਇੱਕ ਰੈਪੂਟੇਡ ਫੈਮਿਲੀ ਦੀ ਮੈਂ ਬੇਟੀ ਹਾਂ। ਇਹ ਠੀਕ ਹੈ ਵੀ ਮੈਂ ਗਰੀਬ ਘਰ ਦੇ ਗਰੀਬ ਘਰ ਦੀ ਨੂੰਹ ਆ, ਤੇ ਇਹ ਨਹੀਂ ਹੁੰਦਾ ਵੀ ਕੀ ਕਹਿੰਦਾ ਬੰਦਾ ਚੋਰੀਆਂ ਠੱਗੀਆਂ ਝੂਠ ਸੱਚ ਬੋਲਣ ਲੱਗ ਜਾਵੇ ਪੈਸੇ ਵਾਸਤੇ। ਮੈਂ ਅੱਗੇ ਨਾ ਬੋਲਿਆ ਜ਼ਿੰਦਗੀ 'ਚ, ਮੇਰੇ ਇੰਨਾ ਅਸੀਂ ਗਰੀਬੀ 'ਚ ਦਿਨ ਕੱਟੇ ਆ, ਪਰ ਕੋਈ ਮੈਂ ਇੱਕ ਮੇਰਾ ਸੋਨਾ ਸਾਨੂੰ ਇਸ ਲਈ ਜ਼ਰੂਰੀ ਵੀ ਮੇਰੇ ਕੱਲ੍ਹ ਨੂੰ ਸਾਡੇ ਦੋ ਬੱਚੇ ਆ। ਮੈਂ ਇਹੀ ਰਿਕੁਐਸਟ ਕਰੂੰਗੀ, ਇਹੀ ਅਰਦਾਸ ਕਰੂੰਗੀ ਵੀ ਜਿਹੜੇ ਮਤਲਬ ਜਿਹੜਾ ਵੀ ਕੋਈ ਮੇਰੀ ਵੀਡੀਓ ਦੇਖੇ, ਜੇ ਕੋਈ ਚੋਰ ਵੀ ਦੇਖੇ ਤਾਂ ਮੈਨੂੰ ਪਲੀਜ਼ ਮੇਰੇ ਉਹ ਕੀ ਕਹੀਦਾ ਸਾਡਾ ਸਾਥ ਦੇਵੇ ਕਿ ਨਾ ਤੇਰਾ ਕੁਛ ਨਹੀਂ ਬਣਨਾ, ਸਾਡੀ ਕੁੜੀਆਂ ਦਾ ਸਾਰੀ ਉਮਰ ਦੀ ਜ਼ਿੰਦਗੀ ਬਣ ਜਾਣੀ। ਸਮ ਕੱਲ੍ਹ ਨੂੰ ਮੈਨੂੰ ਕੁਛ ਹੁੰਦਾ ਤਾਂ ਕੀ ਕਹੀਦਾ ਉਹ ਉਹਦਾ ਜ਼ਿੰਮੇਦਾਰ ਵੀ ਉਹੀ ਹੋਊਗਾ। ਕਿ ਮੈਂ ਆ ਬੁੱਧਵਾਰ ਲਾਸਟ ਪੱਚੀ ਤੱਕ, ਉਦੋਂ ਤੱਕ ਤਾਂ ਮੇਰੇ ਘਰ ਕੋਈ ਚੋਰ ਨਹੀਂ ਵੜਿਆ। ਜਦੋਂ ਮੈਂ ਸੋਨਾ ਲਿਆ ਕੇ ਰੱਖਿਆ, ਉਦੋਂ ਹੀ ਕੋਈ ਚੋਰ ਵੜਿਆ, ਕਿਉਂਕਿ ਦੋ ਤਿੰਨ ਦਿਨ ਤੋਂ ਜ਼ਿਆਦਾ ਮੇਰੇ ਗੋਲਡ ਨੂੰ ਆਏ ਨੂੰ ਵੀ ਨਹੀਂ ਹੋਇਆ ਕੁਛ। ਮੈਂ ਕੀ ਕਿਹਦਾ ਪਿੱਛੋਂ ਮੈਂ ਥੋੜ੍ਹੀ ਸਟ੍ਰੈਸ ਸੀ, ਮੈਨੂੰ ਮੈਂ ਡਿਪਰੈਸ਼ਨ ਦੀ ਪ੍ਰੋਬਲਮ ਹੋਈ ਪਈ ਸੀ ਅਤੇ ਮੈਂ ਅੰਦਰ ਮੈਡੀਸਨ ਖਾ ਕੇ ਸੁੱਤੀ ਪਈ ਸੀ ਤਿੰਨ ਦਿਨ ਦੀ। ਮੈਨੂੰ ਤੁਸੀਂ ਪੁੱਛਿਆ ਜਾ ਸਕਦਾ, ਜਿਹੜੇ ਡਾਕਟਰ ਨੰਨੂ ਆ ਜਾਂ ਡਾਕਟਰ ਆਸਥਾ, ਮੈਂ ਇਹਨਾਂ ਕੋਲ ਨੀਂਦ ਦੀਆਂ ਮੈਡੀਸਨ ਲੈ ਕੇ ਆਈਆਂ ਹੋਈਆਂ ਸੀ। ਮੈਨੂੰ ਬਹੁਤ ਜ਼ਿਆਦਾ ਡਿਪਰੈਸ਼ਨ ਦੀ ਪ੍ਰੋਬਲਮ ਹੈ ਵੀ ਮੈਨੂੰ ਮਤਲਬ ਬਹੁਤ ਜ਼ਿਆਦਾ ਪ੍ਰੋਬਲਮ ਫੀਲ ਹੋਇਆ। ਮੈਂ ਬਹੁਤ ਜ਼ਿਆਦਾ ਟੈਨਸ਼ਨ ਸਟ੍ਰੈਸ ਸੀ ਮੇਰੇ ਅਤੇ ਮੈਂ ਤੋਂ ਗੋਲਡ ਚਲੇ ਗਿਆ। ਜੋ ਗੱਲ ਸੱਚ ਹੈ, ਸੱਚ ਹੈ। ਅਸੀਂ ਸਾਨੂੰ ਮੈਨੂੰ ਉਹ ਕਹਿ ਰਿਹਾ ਵੀ ਤੁਸੀਂ ਆਪਣੇ ਕੋਲੋਂ, ਮੇਰੇ ਤੁਸੀਂ ਮੰਨੋ, ਮੈਨੂੰ ਦੇਖ ਕੇ ਲੱਗ ਰਿਹਾ ਵੀ ਮੈਂ ਕੋਈ ਕੀ ਕਹਿੰਦਾ ਦੋ ਦੋ ਨੰਬਰ ਦੀ ਲੇਡੀਜ਼ ਆ ਜਾਂ ਆਪਣਾ ਭਲਾ ਕਰਨ ਨੂੰ ਕੋਸ਼ਿਸ਼ ਕਰਨ ਨਹੀਂ। ਅਸੀਂ ਇੱਕ ਰੈਪੂਟੇਡ ਫੈਮਿਲੀ ਦੀ ਮੈਂ ਬੇਟੀ ਹਾਂ। ਇਹ ਠੀਕ ਹੈ ਵੀ ਮੈਂ ਗਰੀਬ ਘਰ ਦੇ ਗਰੀਬ ਘਰ ਦੀ ਨੂੰਹ ਆ, ਤੇ ਇਹ ਨਹੀਂ ਹੁੰਦਾ ਵੀ ਕੀ ਕਹਿੰਦਾ ਬੰਦਾ ਚੋਰੀਆਂ ਠੱਗੀਆਂ ਝੂਠ ਸੱਚ ਬੋਲਣ ਲੱਗ ਜਾਵੇ ਪੈਸੇ ਵਾਸਤੇ। ਮੈਂ ਅੱਗੇ ਨਾ ਬੋਲਿਆ ਜ਼ਿੰਦਗੀ 'ਚ, ਮੇਰੇ ਇੰਨਾ ਅਸੀਂ ਗਰੀਬੀ 'ਚ ਦਿਨ ਕੱਟੇ ਆ, ਪਰ ਕੋਈ ਮੈਂ ਇੱਕ ਮੇਰਾ ਸੋਨਾ ਸਾਨੂੰ ਇਸ ਲਈ ਜ਼ਰੂਰੀ ਵੀ ਮੇਰੇ ਕੱਲ੍ਹ ਨੂੰ ਸਾਡੇ ਦੋ ਬੱਚੇ ਆ। ਮੈਂ ਇਹੀ ਰਿਕੁਐਸਟ ਕਰੂੰਗੀ, ਇਹੀ ਅਰਦਾਸ ਕਰੂੰਗੀ ਵੀ ਜਿਹੜੇ ਮਤਲਬ ਜਿਹੜਾ ਵੀ ਕੋਈ ਮੇਰੀ ਵੀਡੀਓ ਦੇਖੇ, ਜੇ ਕੋਈ ਚੋਰ ਵੀ ਦੇਖੇ ਤਾਂ ਮੈਨੂੰ ਪਲੀਜ਼ ਮੇਰੇ ਉਹ ਕੀ ਕਹੀਦਾ ਸਾਡਾ ਸਾਥ ਦੇਵੇ ਕਿ ਨਾ ਤੇਰਾ ਕੁਛ ਨਹੀਂ ਬਣਨਾ, ਸਾਡੀ ਕੁੜੀਆਂ ਦਾ ਸਾਰੀ ਉਮਰ ਦੀ ਜ਼ਿੰਦਗੀ ਬਣ ਜਾਣੀ। ਸਮ ਕੱਲ੍ਹ ਨੂੰ ਮੈਨੂੰ ਕੁਛ ਹੁੰਦਾ ਤਾਂ ਕੀ ਕਹੀਦਾ ਉਹ ਉਹਦਾ ਜ਼ਿੰਮੇਦਾਰ ਵੀ ਉਹੀ ਹੋਊਗਾ ਕਿ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।